ਕਰਾ ਦਈਏ ਭੈਣ ਜੀ ਬੋਲੀ? ਆ ਗਏ ਮੈਂਬਰ ਜਿਹੜੇ ਆਉਣੇ ਸੀ ਸਾਰੇ ਪੰਜ ਵੱਜ ਗਏ।
ਹਾਂਜੀ।
ਹਜ਼ਾਰ ਰੁਪਈਆ ਸਰਕਾਰੀ ਬੋਲੀ।
ਦੋ ਹਜ਼ਾਰ ਕਰ ਦੇ।
ਦੋ ਹਜ਼ਾਰ। ਹਾਂਜੀ ਤੁਸੀਂ ਦੱਸੋ।
ਚਾਰ ਹਜ਼ਾਰ ਕਰ ਦਿਓ।
ਪੰਜ ਹਜ਼ਾਰ ਕਰ ਦਿਓ।
ਠੀਕ ਹੈ ਪੰਜ ਹਜ਼ਾਰ।
ਚਲੋ ਸੱਤ ਹਜ਼ਾਰ ਕਰ ਦਿਓ।
ਸੱਤ ਹਜ਼ਾਰ ਤੁਹਾਡੀ।
ਅੱਠ ਕਰ ਦਿਓ।
ਅੱਠ ਹਜ਼ਾਰ ਹੋ ਗਈ ਭੈਣ ਜੀ ਤੁਸੀਂ ਨਹੀਂ ਦੇਣੀ ਬੋਲੀ?
ਨਾ ਭੈਣ ਜੀ ਮੈਂ ਤਾਂ ਵੈਸੇ ਹੀ ਆ ਗਈ ਸੀਗੀ ਮੈਂ ਤਾਂ ਲਾਸਟ ਤੇ ਚੁੱਕਣੀ ਹੈ ਕਮੇਟੀ।
ਹਾਂਜੀ ਅੱਠ ਹਜ਼ਾਰ ਤੇ ਹੋ ਗਈ ਬੋਲੀ ਹੁਣ ਦੱਸੋ ਕਿਸੇ ਨੇ ਬੋਲੀ ਦੇਣੀ?
ਦਸ ਹਜ਼ਾਰ।
ਦਸ ਹਜ਼ਾਰ ਠੀਕ ਹੈ ਦਸ ਹਜ਼ਾਰ ਹੋ ਗਈ।
ਦਸ ਹਜ਼ਾਰ ਘਾਟੇ 'ਤੇ ਹੀ ਰਹਿਣ ਦਿਓ। ਮੈਨੂੰ ਨਾ ਐਕਚੁਲੀ ਇਸ ਵਾਰੀ ਚਾਹੀਦੇ ਆ ਪੈਸੇ, ਮੈਂ ਮਕਾਨ ਸ਼ੁਰੂ ਕੀਤਾ ਹੋਇਆ। ਤੁਸੀਂ ਅਗਲੀ ਵਾਰੀ ਲੈ ਲਿਓ, ਇਸ ਵਾਰ ਮੈਨੂੰ ਦੇ ਦਿਓ ਕਮੇਟੀ।
ਦੇਖ ਲਓ ਮੈਂਬਰ ਜਿੱਦਾਂ ਕਹਿੰਦੇ।
ਠੀਕ ਹੈ ਭਾਅ ਜੀ।
ਚਲੋ ਠੀਕ ਹੈ ਫਿਰ ਲੋੜ ਇਹਨਾਂ ਨੂੰ ਦੇ ਦਿਓ ਫਿਰ। ਅਸੀਂ ਅਗਲੀ ਚੁੱਕ ਲਾਂਗੇ।
ਹਾਂਜੀ ਦੇ ਦਈਏ ਫਿਰ ਇਹਨਾਂ ਨੂੰ ਦਸ ਹਜ਼ਾਰ ਘਾਟੇ ਤੇ।
ਹਾਂ ਭੈਣ ਜੀ ਦੇ ਦਿਓ ਫਿਰ ਇਹਨਾਂ ਨੂੰ ਦੇ ਦਿਓ।
ਤੁਹਾਨੂੰ ਪਤਾ ਮੈਂ ਤਾਂ ਕਮੇਟੀ ਭਾਵੇਂ ਨਾ ਹੀ ਚੱਕਦੀ, ਘਰ ਕੰਮ ਸ਼ੁਰੂ ਕੀਤਾ ਹੋਇਆ, ਇਸੇ ਲਈ ਮੈਨੂੰ ਪੈਸਿਆਂ ਦੀ ਲੋੜ ਸੀ, ਤਾਂ ਮੈਂ ਕਮੇਟੀ ਚੱਕ ਲਈ। ਨਾਲੇ ਭੈਣ ਜੀ ਤੁਸੀਂ ਤਾਂ ਲਾਸਟ ਲਈ ਕਮੇਟੀ ਲੈਣੀ ਹੈ ਨਾ, ਜੇ ਤੁਸੀਂ ਅਗਲੀ ਕਮੇਟੀ ਮੈਨੂੰ ਦੇ ਦਿਓ, ਫਿਰ ਮੈਂ ਲਾਸਟ 'ਤੇ ਤੁਹਾਨੂੰ ਆਪਣੀ ਕਮੇਟੀ ਦੇ ਦਿਆਂਗੀ।
ਹਾਂਜੀ। ਕੋਈ ਗੱਲ ਨਹੀਂ ਭੈਣ ਜੀ ਤੁਸੀਂ ਲੈ ਲਿਓ ਲੋੜ ਤਾਂ ਸਾਰਿਆਂ ਨੂੰ ਪੈਂਦੀ ਰਹਿੰਦੀ ਹੈ ਅਸੀਂ ਤਾਂ ਵੈਸੇ ਵੀ ਲਾਸਟ ਤੇ ਹੀ ਲੈਣੀ ਸੀਗੀ।
ਚਲੋ ਠੀਕ ਹੈ ਫਿਰ, ਸ਼ੁਕਰੀਆ ਤੁਹਾਡਾ।
ਅੱਜ ਕੱਲ ਤਾਂ ਨਾ ਭਲਾਈ ਦਾ ਜ਼ਮਾਨਾ ਹੀ ਨਹੀਂ ਰਿਹਾ ਗਾ ਜਿੰਨਾ ਮਰਜ਼ੀ ਕਿਸੇ ਦਾ ਕਰ ਦੋ ਪਰ ਕੋਈ ਨਹੀਂ ਬਣਦਾ ਗਾ ਕਿਸੇ ਦਾ ਇੰਨਾ ਦਿਮਾਗ ਖਰਾਬ ਕੀਤਾ ਹੋਇਆ।
ਕੀ ਗੱਲ ਹੋ ਗਈ ਮੰਮਾ?
ਆ ਜਿਹੜੀ ਹਰਪ੍ਰੀਤ ਨਹੀਂ ਹੁੰਦੀ ਆਪਣੇ ਘਰੇ ਕਦੇ ਕਦੇ ਤੇ ਉਹਨੂੰ ਪਿਛਲੀ ਵਾਰ ਲੋੜ ਸੀਗੀ ਉਹਨੇ ਘਰ ਪਾਉਣਾ ਸੀਗਾ ਤੇ ਆਪਾਂ ਉਹਨੂੰ ਆਪਣੀ ਕਮੇਟੀ ਚੁਕਾਤੀ।
ਹਾਂਜੀ।
ਅੱਜ ਮੈਂ ਉਹਨੂੰ ਫੋਨ ਕੀਤਾ ਕਿ ਭਾਈ ਸਾਡੇ ਘਰੇ ਵੀ ਵਿਆਹ ਧਰਿਆ ਹੋਇਆ ਹੈ, ਸਾਨੂੰ ਵੀ ਪੈਸਿਆਂ ਦੀ ਲੋੜ ਹੈ। ਉਹ ਤਾਂ ਨਾਲ ਹੀ ਮੁੱਕਰ ਗਈ ਸਾਫ਼ ਹੀ ਕਹਿੰਦੀ ਮੈਂ ਨਹੀਂ ਕੋਈ ਪੈਸਾ ਦੇਣਾ ਤੁਹਾਡਾ।
ਅੱਛਾ ਮੰਮਾ ਜੀ।
ਹੋਰ ਕੀ ਲੋਕਾਂ ਨੂੰ ਤਾਂ ਰੱਬ ਦਾ ਡਰ ਹੀ ਨਹੀਂ ਰਿਹਾ ਇੰਨਾ ਝੂਠ ਬੋਲਦੇ ਆ। ਮੈਂ ਤਾਂ ਹੈਰਾਨ ਹੋ ਗਈ ਪੁੱਤ। ਜਦੋਂ ਤਾਂ ਲੈਣੀ ਸੀ ਕਮੇਟੀ ਉਹ ਤਾਂ ਇੰਨੇ ਮਿੱਠੇ ਬਣਦੇ ਸੀਗੇ ਮੇਰਾ ਤਾਂ ਨਾ ਦਿਮਾਗ ਖਰਾਬ ਕਰ ਰੱਖਿਆ।
ਚਲੋ ਕੋਈ ਗੱਲ ਨਹੀਂ ਮੰਮਾ, ਤੁਸੀਂ ਟੈਨਸ਼ਨ ਨਾ ਲਓ, ਸਭ ਕਰਨਾ ਭਰਨਾ ਨਾ ਇੱਥੇ ਹੀ ਹੈ। ਜਿਹੜਾ ਬੰਦਾ ਜਿੱਦਾਂ ਕਰੇਗਾ ਨਾ, ਉਹਨੂੰ ਉਹਦਾ ਫਲ ਮਿਲ ਹੀ ਜਾਏਗਾ।
ਉਹ ਤਾਂ ਤੇਰੀ ਗੱਲ ਠੀਕ ਹੈ ਪਰ 50000 ਕਿਹੜਾ ਥੋੜਾ ਹੁੰਦਾ ਹੈ।
ਕੀ ਗੱਲ ਹੋ ਗਈ ਮੰਮੀ? ਕੀ ਗੱਲਾਂ ਕਰੀ ਜਾਂਦੇ ਹੋ?
ਹੋਣਾ ਕੀ ਹੈ ਤੂੰ ਮੈਨੂੰ ਕੱਲ ਕਿਹਾ ਨਹੀਂ ਸੀ ਉਹ ਹਰਪ੍ਰੀਤ ਨੂੰ ਕਹਿ ਦੀ ਕਿ ਪੈਸੇ ਆਪਾਂ ਨੂੰ ਵੀ ਜ਼ਰੂਰਤ ਹੈ ਤੇ ਅੱਜ ਮੈਂ ਉਹਨੂੰ ਫੋਨ ਕੀਤਾ ਉਹ ਤਾਂ ਸਾਫ਼ ਹੀ ਮੁੱਕਰ ਗਈ ਕਹਿੰਦੀ ਮੈਂ ਤਾਂ ਨਹੀਂ ਦੇਣੇ ਤੁਹਾਡੇ ਕੋਈ ਪੈਸੇ।
ਮੁੱਕਰ ਗਈ? ਐਦਾਂ ਕਿੱਦਾਂ ਮੁੱਕਰ ਗਈ? ਉਦੋਂ ਤਾਂ ਕਮੇਟੀ ਆਪਾਂ ਤਾਂ ਨਹੀਂ ਚੱਕੀ ਸੀ ਕਿ ਚਲੋ ਵਿਆਹ ਦੇ ਨੇੜੇ ਚੱਕ ਲਾਂਗੇ, ਪੈਸੇ ਕੰਮ ਆ ਜੂਗੇ, ਤੇ ਹੁਣ ਆਪਾਂ ਨੂੰ ਲੋੜ ਆ ਤੇ ਹੁਣ ਮੁੱਕਰ ਗਈ ਹੈ। ਤੁਸੀਂ ਇੱਕ ਵਾਰੀ ਫੋਨ ਲਾਓ ਉਹਨੂੰ।
ਮੈਂ ਤਾਂ ਤੇਰੇ ਕਹਿਣ ਤੋਂ ਪਹਿਲਾਂ ਹੀ ਦੋ ਤਿੰਨ ਵਾਰੀ ਫੋਨ ਕਰਤੇ ਐ ਉਹ ਕਹਿੰਦੀ ਮੈਂ ਤਾਂ ਨਹੀਂ ਦਿੰਦੀ ਗੀ ਕਰ ਲੋ ਜੋ ਕਰਨਾ ਮੇਰੇ ਤਾਂ ਹੱਥ ਖੜੇ ਐ।
ਅੱਛਾ ਐਦਾਂ ਕਹਿੰਦੀ ਆ ਉਹ? ਤੁਸੀਂ ਐਂ ਕਰੋ, ਆਖਰੀ ਵਾਰ ਉਹਨੂੰ ਫੋਨ ਲਾਓ, ਉਹਨੂੰ ਕਹੇ ਇਮਾਨਦਾਰੀ ਨਾਲ ਸਾਡੇ ਪੈਸੇ ਦੇ ਦੇ, ਜੇ ਨਹੀਂ ਦੇਣੇ ਇਹੀ ਗੱਲ ਉਹਨੂੰ ਕਹੇ ਗੁਰਦੁਆਰਾ ਸਾਹਿਬ ਜਾ ਕੇ ਕਹਿ ਦੇ।
ਹਾਂ ਇਹ ਵੀ ਗੱਲ ਤੇਰੀ ਠੀਕ ਹੈ ਮੈਂ ਹੁਣੇ ਉਹਨੂੰ ਫੋਨ ਲਾਉਣੀ ਐ।
ਉਹਨੂੰ ਕਹੇ ਅੱਜ ਹੀ ਚੱਲ ਸਾਡੇ ਨਾਲ, ਮੈਂ ਵੀ ਅੱਜ ਘਰੇ ਹੀ ਆ।
ਹਾਂਜੀ ਭੈਣ ਜੀ, ਮੈਨੂੰ ਨਾ ਘਰੋਂ ਗਾਲਾਂ ਪੈਂਦੀਆਂ ਪਈਆਂ ਕਿ ਤੁਸੀਂ ਮੇਰੇ ਪੈਸੇ ਨਹੀਂ ਦੇ ਰਹੇਗੇ। ਜੇ ਤੁਸੀਂ ਮੇਰੇ ਪੈਸੇ ਨਹੀਂ ਨਾ ਦੇਣੇ, ਇਹੀ ਗੱਲ ਨਾ ਮਹੱਲੇ ਵਾਲੇ ਗੁਰਦੁਆਰਾ ਸਾਹਿਬ ਆ ਕੇ ਕਹਿ ਦਿਓ। ਹੁਣ ਵੱਜ ਗਿਆ ਇੱਕ, 2 ਵਜੇ ਤੱਕ ਪਹੁੰਚ ਜਾਓ ਤੇ ਅਸੀਂ ਵੀ ਪਹੁੰਚਦੇ ਹਾਂ।
ਠੀਕ ਹੈ ਭੈਣ ਜੀ, ਤੁਸੀਂ ਉੱਥੇ ਪਹੁੰਚੋ, ਮੈਂ ਵੀ ਪਹੁੰਚਦੀ ਹਾਂ।
ਹਾਂਜੀ।
ਹਾਂਜੀ ਕੀ ਕਹਿੰਦੀ ਹੈ ਫਿਰ
ਕਹਿਣਾ ਕੀ ਹੈ, ਕਹਿੰਦੀ ਆ ਜਾਂਦੇ ਆ।
ਚਲੋ ਠੀਕ ਆ ਫਿਰ ਮਿਲਦੇ ਹਾਂ ਫਿਰ ਹੂੰ ਠੀਕ ਆ।
ਹਾਂ ਚਲੋ ਫਿਰ। ਚੱਲ ਠੀਕ ਹੈ ਭੈਣ ਜੀ, ਰੱਬ ਆਪਣੇ ਆਪ ਦੇਖ ਲੂਗਾ। ਚੱਲ ਪੁੱਤ ਜੱਗੀ, ਚੱਲੀਏ ਆਪਾਂ। ਅਲਾ ਗਗਨ ਪੁੱਤ, ਲਾ ਆਪਣੇ ਵੀਰੇ ਦੇ ਸਿਹਰਾ।
ਚਲੋ ਵੀ ਛੇਤੀ ਕਰੋ ਹੁਣ ਬਹੁਤ ਟਾਈਮ ਹੋ ਗਿਆ।
ਬਸ ਜੀ, ਜਿਹੜਾ ਕੰਮ ਸ਼ਗਨਾਂ ਦੇ ਕਰਨੇ ਆ, ਉਹ ਤਾਂ ਕਰਨੇ ਹੀ ਆ, ਹੋ ਗਿਆ ਬਸ। ਲੈ ਵੀਰੇ, ਖਿੱਚ ਦੀ ਫੋਟੋ ਹੁਣ।
ਥੋੜਾ ਮੇਰੇ ਵੱਲ ਦੇਖੋ ਜੀ ਫੇਸ ਉੱਪਰ ਕਰਕੇ। ਥੋੜਾ ਨਾਲ ਨੂੰ ਹੋ ਜਾਓ ਪਲੀਜ਼।
ਹੋਰ ਗੁਰਜੀਤ ਕੀ ਹਾਲ ਆ?
ਹਾਂ ਸਿਮਰਨ ਵਧੀਆ ਤੂੰ ਸੁਣਾ।
ਹਾਂ ਵਧੀਆ ਵਧੀਆ ਕੀ ਕਰੀ ਜਾਨੀ?
ਬਸ ਮੀਂਹ ਕਰਕੇ ਪਾਣੀ ਕੱਢਦੀ ਸੀ ਚਿੱਕੜ ਹੋਇਆ ਪਿਆ ਸੀਗਾ।
ਇਹ ਤਾਂ ਹੈ ਤੈਨੂੰ ਪਤਾ ਲੱਗਾ ਖਬਰ ਦਾ?
ਕਿਹੜੀ ਖਬਰ? ਮਾੜਾ ਹੋਇਆ ਫਿਰ ਉਹਦਾ ਜਵਾਨ ਮੁੰਡਾ ਸੀਗਾ।
ਮਾੜਾ ਤਾਂ ਹੋਇਆ ਵਾ ਮਾੜੇ ਕੰਮ ਦਾ ਮਾੜਾ ਨਤੀਜਾ ਹੀ ਆ।
ਉਹ ਕਿਵੇਂ?
ਪਿੱਛੇ ਜੱਗੀ ਘਰੋਂ ਕਮੇਟੀ ਨੀ ਚੱਕੀ ਸੀ ਇਹਨੇ ਪੰਜਾਹ ਹਜ਼ਾਰ ਦੀ ਤੇ ਮੁੱਕਰ ਗਈ ਗੁਰਦੁਆਰੇ ਜਾ ਕੇ ਝੂਠੀ ਸਹੁੰ ਖਾ ਲਈ ਇਹਨੇ। ਅੱਜ ਦੇਖ ਲੈ ਜੱਗੀ ਦਾ ਵਿਆਹ ਵਾ ਉਧਰ ਉਹਦੇ ਮੁੰਡੇ ਦਾ ਸੰਸਕਾਰ ਆ। ਕਰਨੀਆਂ ਭਰਨੀਆਂ ਤੇ ਇੱਥੇ ਹੀ ਆ।
ਉਹ ਤਾਂ ਹੈ।
ਹੋਰ ਚੱਲ ਠੀਕ ਆ ਫਿਰ ਚੱਲੀ ਮੈਂ ਜਾਨੀ ਆ ਕੰਮ ਸੀ ਮੈਨੂੰ ਕਿਤੇ।
ਚੱਲ ਠੀਕ।